ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ, ਦਾਦਾਗਿਰੀ ਹੈ, ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ, ਸਿੱਖਾਂ ਨੂੰ ਲੈ ਕੇ ਨਫ਼ਰਤ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ ਹੈ। ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ ਪੰਜਾਬ ਦਾ ਹੱਕ ਖਤਮ ਕਰਨਾ ਚਾਹੁੰਦੀ ਹੈ।
ਜੋ ਵੀ ਕਰਨਾ ਪਊਗਾ ਕਰਾਂਗੇ, ਪਰ ਚੰਡੀਗੜ੍ਹ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ।
ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਨਾਲ ਕੀ ਦੁਸ਼ਮਣੀ ਹੈ, ਇਹ ਸਮਝ ਤੋਂ ਪਰੇ ਵਾਲੀ ਗੱਲ ਹੈ।
ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ, ਤੁਸੀਂ ਸੌ ਵਾਰ ਨਫ਼ਰਤ ਕਰੋ ਪੰਜਾਬ ਨਾਲ, ਲੇਕਿਨ ਪੰਜਾਬ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਊਗਾ।
ਚੰਡੀਗੜ੍ਹ ਵੱਲ ਜਿਹੜਾ ਉਹ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਭੈੜੀ ਨਜ਼ਰ ਦੇ ਨਾਲ ਵੇਖਣ ਵੀ ਨਹੀਂ ਦੇਣਾ, ਪੈਰ ਵੀ ਨਹੀਂ ਪਾਉਣ ਦੇਣਾ। ਉਹ ਪੈਰ ਪਾ ਕੇ ਦਿਖਾਉਣ ਜਰਾ।
ਕੋਈ ਵੀ ਸਰਕਾਰ ਹੋਵੇ, ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਨਹੀਂ ਖੋਹ ਸਕਦੀ।
ਅਜੇ ਸਾਡੇ ਚੰਡੀਗੜ੍ਹ 'ਚ ਬੱਚੇ, ਸਾਡੀਆਂ ਧੀਆਂ, ਸਾਡੇ ਬੱਚੇ ਉੱਥੇ ਬੈਠੇ ਯੂਨੀਵਰਸਿਟੀ ਦੀ ਲੜਾਈ ਲੜਨ ਦੇ, ਤੁਸੀਂ ਨਵਾਂ ਕੰਮ ਸ਼ੁਰੂ ਕਰਤਾ।
ਪੰਜਾਬ ਦਾ ਜਿਹੜਾ ਹੱਕ ਹੈ ਚੰਡੀਗੜ੍ਹ ਦੇ ਉੱਤੇ, ਜਿਹੜਾ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਉਹ ਮੁਕੰਮਲ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਤਾਂ ਕਿ ਨਾ ਰਹੇਗਾ ਬਾਂਸ ਨਾ ਵੱਜੂ ਬੰਸਰੀ।
ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਨਹੀਂ ਦਿੱਤਾ, ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਸਾਨੂੰ ਕੱਢ ਕੇ ਹੁਣ ਇਹ ਆਪਣੇ ਕੋਲ ਲੈ ਕੇ ਚੱਲੇ ਆ, ਨਹੀਂ ਜਾਣ ਦਿਆਂਗੇ।
ਦੇਖੋ, ਭਾਜਪਾ ਦੀ ਜਿਹੜੀ ਮਾਨਸਿਕਤਾ ਆ ਪੰਜਾਬ ਨੂੰ ਲੈ ਕੇ, ਉਹ ਇੱਕ ਵਾਰ ਫੇਰ ਸਾਰਿਆਂ ਦੇ ਸਾਹਮਣੇ ਆਈ ਔਰ ਇਸ ਵਾਰ ਤੇ ਬਹੁਤ ਵੱਡਾ ਹਮਲਾ ਹੈ। ਇਹ ਕੋਈ ਆਮ ਸਧਾਰਨ ਘਟਨਾ ਨਹੀਂ ਹੈ। ਜਿਸ ਤਰੀਕੇ ਨਾਲ ਕੱਲ ਇਕਨੋਮਿਕ ਟਾਈਮਸ ਨੇ ਖਬਰ ਲਾਈ ਹੈ ਕਿ ਆਉਣ ਵਾਲੇ ਪਾਰਲੀਮੈਂਟ 'ਚ ਚੰਡੀਗੜ੍ਹ ਦਾ ਜਿਹੜਾ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਸ਼ਹਿਰ ਵਸਾਇਆ ਸੀ, ਉਸ ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ ਪੰਜਾਬ ਦਾ ਹੱਕ ਖਤਮ ਕਰਨਾ ਚਾਹੁੰਦੀ ਹੈ। ਪਹਿਲੀ ਗੱਲ ਤੇ ਅਸੀਂ ਇਹਦਾ ਠੋਕ ਵਜਾ ਕੇ ਵਿਰੋਧ ਕਰਦੇ ਹਾਂ, ਕਿਉਂਕਿ ਸਾਡਾ ਇਮੋਸ਼ਨਲੀ, ਹਿਸਟੋਰੀਕਲੀ ਔਰ ਲੀਗਲੀ ਸਾਡਾ ਅਧਿਕਾਰ ਹੈ ਚੰਡੀਗੜ੍ਹ। ਦੂਸਰਾ, ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਿ ਪੰਜਾਬ ਗੈਰਤਮੰਦ ਲੋਕਾਂ ਦੀ ਧਰਤੀ ਹੈ। ਤੁਸੀਂ ਸੌ ਵਾਰ ਨਫ਼ਰਤ ਕਰੋ ਪੰਜਾਬ ਨਾਲ, ਲੇਕਿਨ ਪੰਜਾਬ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਊਗਾ। ਚੰਡੀਗੜ੍ਹ ਨੂੰ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਵਸਾਇਆ ਗਿਆ ਸੀ। ਇਹ ਤੇ ਅਨਫੋਰਚੂਨੇਟ ਹੈ ਕਿ ਪਿਛਲੇ ਸੱਠ ਪੈਂਹਠ ਸਾਲਾਂ 'ਚ ਰੀਆਰਗੇਨਾਈਜ਼ ਜਦੋਂ ਦਾ ਪੰਜਾਬ ਹੋਇਆ, ਉਸ ਤੋਂ ਬਾਅਦ ਲਗਾਤਾਰ ਕਿਸੇ ਨੇ ਵੀ ਪੰਜਾਬ ਦਾ ਜਿਹੜਾ ਹੱਕ ਹੈ ਪੂਰੀ ਤਰੀਕੇ ਨਾਲ ਚੰਡੀਗੜ੍ਹ ਤੇ ਨਹੀਂ ਜਿਹੜਾ ਜਤਾਇਆ, ਔਰ ਉਹਦਾ ਕਾਰਨ ਹੈ ਕਿ ਅੱਜ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਹੈ, ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ, ਦਾਦਾਗਿਰੀ ਹੈ, ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ, ਸਿੱਖਾਂ ਨੂੰ ਲੈ ਕੇ ਨਫ਼ਰਤ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ ਆ।
ਅਸੀਂ ਇਹਦਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ 'ਚ ਵੀ ਵਿਰੋਧ ਕਰਾਂਗੇ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਕਹਿ ਚੁੱਕੇ ਆ, ਅਸੀਂ ਹਰ ਤਰੀਕੇ ਨਾਲ ਚੰਡੀਗੜ੍ਹ ਨੂੰ ਕਿਸੇ ਵੀ ਜਿਹੜਾ ਕੋਈ ਵੀ ਸਰਕਾਰ ਹੋਵੇ, ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਨਹੀਂ ਖੋਹ ਸਕਦੀ। ਇਹ ਸਾਡਾ ਲੈਜੀਟੀਮੇਟ ਹੱਕ ਹੈ। ਇਹ ਟੈਂਪਰੇਰੀ ਪ੍ਰੋਵੀਜ਼ਨ ਸੀ ਉੱਨੀ ਸੌ ਛਿਆਹਠ ਦਾ ਕਿ ਜਿੰਨਾ ਚਿਰ ਹਰਿਆਣਾ ਆਪਣੀ ਕੈਪੀਟਲ ਨਹੀਂ ਵਸਾ ਲੈਂਦਾ, ਓਨਾ ਚਿਰ ਇਹਨੂੰ ਇਹ ਜਿਹੜਾ ਇੰਤਜ਼ਾਮ ਕੀਤਾ ਸੀ ਟੈਂਪਰੇਰੀ ਯੂਨੀਅਨ ਟੈਰੀਟਰੀ ਦਾ। ਲੇਕਿਨ ਸਾਡੀ ਮੰਗ ਹੈ ਸਾਡੀ ਮੰਗ ਹੈ ਕਿ ਚੰਡੀਗੜ੍ਹ ਪੂਰੀ ਤਰੀਕੇ ਨਾਲ ਹੁਣ ਪੰਜਾਬ ਨੂੰ ਜਿਹੜਾ ਵਾਪਸ ਹੋਣਾ ਚਾਹੀਦਾ। ਔਰ ਦੇਸ਼ 'ਚ ਜਿੰਨੇ ਵੀ ਸਟੇਟ ਹੈ, ਹਮੇਸ਼ਾ ਜਿਹੜੀ ਕੈਪੀਟਲ ਉਹ ਪੇਰੈਂਟ ਸਟੇਟ ਨੂੰ ਗਈ ਹੈ, ਔਰ ਪੇਰੈਂਟ ਸਟੇਟ ਚੰਡੀਗੜ੍ਹ ਦੇ ਮਾਮਲੇ 'ਚ ਪੰਜਾਬ ਹੈ। ਭਾਜਪਾ ਦੀ ਇਸ ਤਾਨਾਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਇੱਥੇ ਵੱਡਾ ਸੰਘਰਸ਼ ਵੀ ਕਰਾਂਗੇ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤਗੜੇ ਹੋ ਜਾਈਏ। ਅੱਜ ਅਗਰ ਚੰਡੀਗੜ੍ਹ ਇਹਨਾਂ ਨੇ ਆਪਣੇ ਕੋਲ ਖੋਹ ਲਿਆ ਤੇ ਫਿਰ ਪੰਜਾਬ ਤੇ ਜਿਹੜੀ ਪੰਜਾਬ ਦਾ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਪੰਜਾਬ ਜਿਹੜੀ ਗੁਰੂਆਂ ਦੀ ਧਰਤੀ ਹੈ, ਜਿੱਥੇ ਮਾੜੀ ਨਜ਼ਰ ਭਾਜਪਾ ਰੱਖੀ ਬੈਠੀ ਹੈ, ਫਿਰ ਔਰ ਉਹਦੇ ਉਹਦੇ ਤੇ ਬਹੁਤ ਖਤਰੇ ਵੱਧ ਜਾਣੇ ਆ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਹੈ।
ਪੰਜਾਬ ਦੇ ਨਾਲ ਜਿਹੜਾ ਧੱਕਾ ਹੋਣ ਜਾ ਰਿਹਾ, ਇਸ ਧੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ, ਹਰ ਤਰ੍ਹਾਂ ਦਾ ਕਾਨੂੰਨੀ ਵੀ ਆ, ਲੋਕ ਸਭਾ, ਵਿਧਾਨ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਸੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ, ਪਰ ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ। ਚੰਡੀਗੜ੍ਹ ਵੱਲ ਕਿਸੇ ਨੂੰ ਬੁਰੀ ਨਜ਼ਰ ਦੇ ਨਾਲ ਨਹੀਂ ਵੇਖਣ ਦਾਂਗੇ, ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ, ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ, ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਹੈ। ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਰਾ ਦੋ ਸੌ ਚਾਲੀ ਦੇ ਅਧੀਨ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋਹ ਕੇ ਰਾਸ਼ਟਰਪਤੀ ਦੇ ਅੰਡਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਹੱਕ ਖਤਮ ਕੀਤਾ ਜਾਵੇ। ਅਸੀਂ ਉਹ ਨਹੀਂ ਹੋਣ ਦਿਆਂਗੇ। ਸੋ ਪੰਜਾਬੀਓ ਆਓ ਰਲ ਕੇ ਆਪਾਂ ਸਾਰੇ, ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ, ਯੂਨੀਵਰਸਿਟੀ ਦੀ ਲੜਾਈ ਵੀ ਲੜੂਗੀ, ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ, ਜੇ ਇਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ, ਉਹ ਵੀ ਲੜਾਈ ਅਸੀਂ ਲੜਾਂਗੇ। ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ। ਯਾਰ ਇਹ ਚੰਗੀ ਗੱਲ ਹੈ? ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਨਹੀਂ ਦਿੱਤਾ, ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ, ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਹੁਣ ਇਹ ਆਪਣੇ ਕੋਲ ਲੈ ਕੇ ਚੱਲੇ ਆ, ਨਹੀਂ ਜਾਣ ਦਿਆਂਗੇ। ਅਸੀਂ ਲੜਾਂਗੇ, ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ। ਸੋ ਸਮੁੱਚੇ ਪੰਜਾਬੀਆਂ ਨੂੰ, ਹਰ ਪੰਜਾਬੀ ਨੂੰ ਮੇਰੀ ਬੇਨਤੀ ਆ, ਕੋਈ ਵੀ ਪੰਜਾਬੀ ਧਰਮਾਂ, ਜਾਤਾਂ, ਪਾਤਾਂ, ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ। ਚੰਡੀਗੜ੍ਹ ਵੱਲ ਜਿਹੜਾ ਉਹ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਭੈੜੀ ਨਜ਼ਰ ਦੇ ਨਾਲ ਵੇਖਣ ਵੀ ਨਹੀਂ ਦੇਣਾ, ਪੈਰ ਵੀ ਨਹੀਂ ਪਾਉਣ ਦੇਣਾ। ਉਹ ਪੈਰ ਪਾ ਕੇ ਦਿਖਾਉਣ ਜਰਾ, ਫਿਰ ਦੇਖਾਂਗੇ ਆਪਾਂ ਕੀ ਕਰਦੇ ਆ। ਤਾਂ ਸਰ ਇਹ ਤਾਂ ਬੜੀ ਅਜੀਬ ਗੱਲ ਹੈ। ਅਜੇ ਸਾਡੇ ਚੰਡੀਗੜ੍ਹ 'ਚ ਬੱਚੇ, ਸਾਡੀਆਂ ਧੀਆਂ, ਸਾਡੇ ਬੱਚੇ ਉੱਥੇ ਬੈਠੇ ਯੂਨੀਵਰਸਿਟੀ ਦੀ ਲੜਾਈ ਲੜਨ ਦੇ, ਤੁਸੀਂ ਨਵਾਂ ਕੰਮ ਸ਼ੁਰੂ ਕਰਤਾ। ਕੋਈ ਨਹੀਂ, ਠੀਕ ਆ ਕਰਤਾ, ਫਿਰ ਕੀ ਹੈ? ਕਈ ਵਾਰ ਪੰਜਾਬੀ ਲੜੇ ਆ, ਉਹ ਹੁਣ ਫਿਰ ਪੰਜਾਬੀ ਜਿਹੜਾ ਲੜਨਗੇ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ, ਇਹ ਸਭ ਚੀਜ਼ਾਂ ਬਚਾਉਣ ਦਾ ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਰਦੀਆਂ ਰਹੀਆਂ, ਅੱਜ ਦੀ ਬੀਜੇਪੀ ਸਰਕਾਰ ਜੋ ਸਾਡੇ ਨਾਲ ਕਰਨ ਜਾ ਰਹੀ ਹੈ, ਅਸੀਂ ਨਹੀਂ ਹੋਣ ਦਿਆਂਗੇ ਔਰ ਚੰਡੀਗੜ੍ਹ ਵੱਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਿਆਂਗੇ। ਜਿਹੜਾ ਬੰਦਾ ਕਦਮ ਵਧਾਊਗਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ।
ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਨਾਲ ਕੀ ਦੁਸ਼ਮਣੀ ਹੈ, ਇਹ ਸਮਝ ਤੋਂ ਪਰੇ ਵਾਲੀ ਗੱਲ ਹੈ। ਹਰ ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਕੱਢ ਕੇ ਲਿਆਉਂਦੇ ਨੇ ਜਿਹਦੇ ਨਾਲ ਪੰਜਾਬ ਪੰਜਾਬੀਆਂ ਦੀ ਅਣਖ ਜਿਹੜੀ ਆ ਉਹ ਪਰਖੀ ਜਾ ਸਕੇ, ਚਾਹੇ ਉਹ ਬੀਬੀਐਮਬੀ ਦੇ ਉੱਤੇ ਜਬਰੀ ਕਬਜ਼ਾ ਕਰਨ ਵਾਲੀ ਗੱਲ ਹੋਵੇ ਤਾਂ ਕਿ ਪਾਣੀਆਂ ਨੂੰ ਆਪਣੇ ਹੱਥਾਂ 'ਚ ਕੀਤਾ ਜਾ ਸਕੇ। ਪਿਛਲੇ ਦਿਨਾਂ ਦੇ ਵਿੱਚ ਪੀਯੂ ਵਾਲੇ ਵਿਵਾਦ ਦੇ ਉੱਤੇ ਕਿਸ ਤਰੀਕੇ ਦੇ ਨੋਟੀਫਿਕੇਸ਼ਨ ਜਾਰੀ ਹੋਏ ਸਭ ਨੂੰ ਪਤਾ ਹੈ। ਵਿਦਿਆਰਥੀ ਅਜੇ ਵੀ ਉਸ ਜਗ੍ਹਾ ਦੇ ਉੱਤੇ ਐਜੀਟੇਸ਼ਨ ਕਰ ਰਹੇ ਆ। ਹੁਣ ਜਿਹੜੀ ਨਵੀਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਧਾਰਾ ਦੋ ਸੌ ਚਾਲੀ ਹੈ, ਉਹਦੇ ਵਿੱਚ ਸੋਧ ਦੇ ਵਾਸਤੇ ਆਉਂਦੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇਹ ਲਿਆਂਦਾ ਜਾ ਰਿਹਾ। ਇਹਦੇ ਵਿੱਚ ਸੋਧ ਕਰਕੇ ਚੰਡੀਗੜ੍ਹ ਜਿਹੜਾ ਯੂਟੀ ਹੈ, ਇਸ ਵੇਲੇ ਯੂਨੀਅਨ ਟੈਰੀਟਰੀ ਹੈ, ਉਹਦੇ ਵਾਸਤੇ ਜਿੰਨੇ ਅਖਤਿਆਰ ਨੇ, ਜੋ ਕੁਝ ਹੈ, ਸਾਰਾ ਕੁਝ ਉਹ ਪ੍ਰੈਜ਼ੀਡੈਂਟ ਦੇ ਅੰਡਰ ਆ ਜਾਊਗਾ, ਭਾਵ ਕਿ ਰਾਸ਼ਟਰਪਤੀ ਸਾਹਿਬ ਦੇ ਅੰਡਰ ਆ ਜਾਊਗਾ। ਔਰ ਉਹਦੇ ਨਾਲ ਪੰਜਾਬ ਦਾ ਜਿਹੜਾ ਹੱਕ ਹੈ ਚੰਡੀਗੜ੍ਹ ਦੇ ਉੱਤੇ, ਜਿਹੜਾ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਉਹ ਮੁਕੰਮਲ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਤਾਂ ਕਿ ਨਾ ਰਹੇਗਾ ਬਾਂਸ ਨਾ ਵੱਜੂ ਬੰਸਰੀ। ਭਾਵ ਕਿ ਇਹ ਕੰਪਲੀਟ ਰੂਪ ਦੇ ਵਿੱਚ ਜਿਵੇਂ ਅੰਡੇਮਾਨ ਨਿਕੋਬਾਰ ਪੁਡੂਚੇਰੀ ਹੈ, ਉਹਦੀ ਤਰਜ਼ ਦੇ ਉੱਤੇ ਸਾਰਾ ਕੁਝ ਇਹ ਰਾਸ਼ਟਰਪਤੀ ਦੇ ਅਧੀਨ ਕਰ ਦੇਣਗੇ। ਪੰਜਾਬ ਆਪਣੇ ਹੱਕਾਂ ਦੇ ਵਾਸਤੇ ਲੜਨਾ ਜਾਣਦਾ, ਪੰਜਾਬ ਆਪਣੇ ਹੱਕਾਂ ਦੇ ਵਾਸਤੇ ਲੜਦਾ ਰਿਹਾ ਤੇ ਪੰਜਾਬ ਦੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਜਿਹੜੀ ਹੈ ਉਹ ਇਹਦਾ ਡਟ ਕੇ ਵਿਰੋਧ ਕਰਦੀ ਹੈ ਔਰ ਕਿਸੇ ਵੀ ਹਾਲਤ ਦੇ ਵਿੱਚ ਇਹ ਦੋ ਸੌ ਚਾਲੀ ਦੇ ਵਿੱਚ ਅਮੈਂਡ ਜਿਹੜਾ ਉਹ ਕਰਨ ਨਹੀਂ ਦੇਊਗੀ। ਉਹਦੇ ਵਾਸਤੇ ਜੋ ਵੀ ਸਾਨੂੰ ਸਖਤ ਸਟੈਂਡ ਲੈਣਾ ਪਿਆ ਅਸੀਂ ਲਵਾਂਗੇ।